ਕਿਸੇ ਮਾਂ ਦੀ ਮੰਨ ਲਓ ਓਏ, ਅੱਜ ਕੱਲ੍ਹ ਮੁਸ਼ਕਿਲ ਲੱਗਦੇ ਵੀਜ਼ੇ।
ਪਿਆਰੇ ਦਰਸ਼ਕੋ, ਜਦੋਂ ਗੁਰਦਾਸ ਮਾਨ ਦਾ ਗਾਇਆ ਗੀਤ ਕਿਸੇ ਮਾਂ ਦੀ ਮੰਨ ਲਓ ਓਏ, ਅੱਜ ਕੱਲ੍ਹ ਮੁਸ਼ਕਿਲ ਲੱਗਦੇ ਵੀਜ਼ੇ, ਤੁਹਾਨੂੰ ਨਸ਼ਾ ਵਲਾਇਤਾਂ ਦਾ, ਮਾਵਾਂ ਜਿਉਣ ਆਸਰੇ ਕੀਹਦੇ ਸੁਣਦਾ ਹਾਂ, ਤਾਂ ਮਾਵਾਂ ਸਮੇਤ ਉਹਨਾਂ ਪਰਿਵਾਰਾਂ ਦੇ ਦਰਦ ਤੇ ਦੁਖਾਂਤ ਨਾਲ ਮਨ ਪਸੀਜ ਜਾਂਦਾ ਹੈ, ਜਿਨ੍ਹਾਂ ਦੇ ਨੌਜਵਾਨ ਬੱਚੇ ਤੇ ਪਰਿਵਾਰ ਲੱਖਾਂ ਰੁਪਏ ਲਾ ਕੇ ਅਮਰੀਕਾ ਵਰਗੇ ਦੇਸ਼ ਵਿੱਚ ਸੋਹਣੀ ਜ਼ਿੰਦਗੀ ਬਤੀਤ ਕਰਨ ਦੇ ਸੁਪਨੇ ਲੈ ਕੇ ਗਲਤ ਤਰੀਕੇ ਨਾਲ ਡੰਕੀ ਰੂਟ ਰਾਹੀਂ ਜਾਂ ਹੋਰਨਾਂ ਤਰੀਕਿਆਂ ਨਾਲ ਉੱਥੇ ਅਮਰੀਕਾ 'ਚ ਗਏ ਸਨ, ਪਰ ਕੁਝ ਸਮੇਂ ਬਾਅਦ ਨਮੋਸ਼ੀ ਨਾਲ ਵਾਪਸ ਪਰਤੇ। ਗੈਰ ਕਾਨੂੰਨੀ ਢੰਗ ਨਾਲ ਅਮਰੀਕਾ ਜਾਣਾ ਤੇ ਫਿਰ ਸਖਤ ਹੋਏ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੀ ਨੀਤੀ ਕਾਰਨ ਮੁੜ ਛੇਤੀ ਵਤਨ ਪਰਤਣਾ ਉਹਨਾਂ ਦੇ ਭਵਿੱਖ ਤੇ ਸਵਾਲੀਆ ਨਿਸ਼ਾਨ ਲਾ ਗਿਆ। ਜਾਪਦਾ ਹੈ ਕਿ ਇਹ ਸਿਲਸਿਲਾ ਹੁਣ ਰੁਕਣ ਵਾਲਾ ਨਹੀਂ, ਕਿਉਂਕਿ ਦੱਸਿਆ ਜਾ ਰਿਹਾ ਹੈ ਕਿ ਗੈਰ ਕਾਨੂੰਨੀ ਢੰਗ ਨਾਲ ਤੇ ਬਿਨਾਂ ਸਹੀ ਦਸਤਾਵੇਜ਼ਾਂ ਦੇ ਅਮਰੀਕਾ 'ਚ ਦਾਖਲ ਹੋਣ ਵਾਲੇ ਭਾਰਤੀਆਂ ਦੀ ਗਿਣਤੀ ਅਠਾਰਾਂ ਹਜ਼ਾਰ ਤੋਂ ਵੱਧ ਹੈ ਤੇ ਡੋਨਾਲਡ ਟਰੰਪ ਇਹਨਾਂ ਨੂੰ ਭਾਰਤ ਭੇਜਣ ਲਈ ਬਜਿੱਦ ਹੈ। ਉਸ ਨੇ ਰਾਸ਼ਟਰਪਤੀ ਚੋਣ ਲਈ ਪ੍ਰਚਾਰ ਦੌਰਾਨ ਪਹਿਲਾਂ ਹੀ ਐਲਾਨ ਕਰ ਦਿੱਤਾ ਸੀ ਕਿ ਅਮਰੀਕਾ 'ਚ ਗੈਰ ਕਾਨੂੰਨੀ ਢੰਗ ਨਾਲ ਦਾਖਲ ਹੋਣ ਵਾਲਿਆਂ ਨੂੰ ਉਹਨਾਂ ਦੇ ਵਤਨ ਵਾਪਸ ਭੇਜਿਆ ਜਾਵੇਗਾ। ਅਜਿਹੇ ਭਾਰਤੀ ਪ੍ਰਵਾਸੀਆਂ ਦੀ ਨਿਸ਼ਾਨਦੇਹੀ ਦਾ ਸਿਲਸਿਲਾ ਜਾਰੀ ਹੈ ਤੇ ਅਮਰੀਕੀ ਪ੍ਰਸ਼ਾਸਨ ਪੜਾਅਵਾਰ ਇਹਨਾਂ ਭਾਰਤੀਆਂ ਨੂੰ ਉਹਨਾਂ ਦੇ ਵਤਨ ਭੇਜਣ ਦਾ ਸਿਲਸਿਲਾ ਵੀ ਜਾਰੀ ਰੱਖੇਗਾ। ਅਮਰੀਕਾ ਦਾ ਕਹਿਣਾ ਹੈ ਕਿ ਉਹ ਆਪਣੀ ਨੀਤੀ ਮੁਤਾਬਕ ਕਾਰਵਾਈ ਕਰ ਰਿਹਾ ਹੈ ਤੇ ਸਿਰਫ ਭਾਰਤੀਆਂ ਨੂੰ ਨਿਸ਼ਾਨਾ ਨਹੀਂ ਬਣਾ ਰਿਹਾ, ਬਲਕਿ ਕਿਸੇ ਵੀ ਦੇਸ਼ ਦੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਉਹਨਾਂ ਦੇ ਦੇਸ਼ ਵਿੱਚ ਜ਼ਰੂਰ ਪਹੁੰਚਾਏਗਾ। ਮੰਨਿਆ ਕਿ ਲੋਕ ਵਿਦੇਸ਼ਾਂ 'ਚ ਚੰਗੀ ਕਮਾਈ ਕਰਨ ਲਈ ਜਾਂਦੇ ਨੇ, ਜਾਓ, ਪਰ ਸਹੀ ਤੇ ਸਹੀ ਦਸਤਾਵੇਜ਼ਾਂ ਨਾਲ। ਜੇ ਅਜਿਹਾ ਨਹੀਂ ਕਰਦੇ ਤਾਂ ਤੁਹਾਨੂੰ ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਤੇ ਵਤਨ ਵਾਪਸੀ ਵੀ ਹੋ ਸਕਦੀ ਹੈ। ਅਮਰੀਕਾ ਤੋਂ ਬਾਅਦ ਕੈਨੇਡਾ ਵੀ ਸਖਤੀ ਦੇ ਰੌਂ 'ਚ ਆ ਸਕਦਾ ਹੈ, ਕਿਉਂਕਿ ਉੱਥੇ ਵੀ ਗਲਤ ਤਰੀਕਿਆਂ ਨਾਲ ਕਈ ਭਾਰਤੀ ਪਹੁੰਚੇ ਹੋਏ ਨੇ ਤੇ ਕਈ ਪ੍ਰਾਂਤਾਂ 'ਚ ਭਾਰਤੀਆਂ ਦੀ ਬਹੁਤਾਤ ਕਾਰਨ ਕੈਨੇਡਾ ਦੇ ਗੋਰੇ ਨਾਗਰਿਕਾਂ ਲਈ ਰੁਜ਼ਗਾਰ ਦੇ ਮੌਕੇ ਘਟ ਗਏ ਨੇ। ਸੁਣਨ ਵਿੱਚ ਤਾਂ ਇਹ ਵੀ ਆ ਰਿਹਾ ਹੈ ਕਿ ਕੈਨੇਡਾ ਵਿੱਚ ਜਿੱਥੇ ਜਿੱਥੇ ਭਾਰਤੀ ਜਾਂ ਪੰਜਾਬੀ ਜ਼ਿਆਦਾ ਪਹੁੰਚ ਗਏ ਨੇ, ਗੋਰਿਆਂ ਨੇ ਉੱਥੋਂ ਹੋਰਨਾਂ ਪ੍ਰਾਂਤਾਂ ਵੱਲ ਚਾਲੇ ਪਾ ਦਿੱਤੇ ਨੇ।
دوستو، ਹੁਣ ਗਲਤ ਤਰੀਕੇ ਨਾਲ ਅਮਰੀਕਾ ਜਾਂ ਕੈਨੇਡਾ ਵਿੱਚ ਜਾਣਾ ਸੌਖਾ ਨਹੀਂ ਰਿਹਾ। ਜੇ ਚਾਲੀ ਤੋਂ ਲੈ ਕੇ ਸੱਤਰ ਲੱਖ ਰੁਪਏ ਤੱਕ ਲਾ ਕੇ ਵੀ ਛੇਤੀ ਵਤਨ ਪਰਤਣਾ ਹੈ, ਤਾਂ ਉਸ ਦਾ ਕੀ ਫਾਇਦਾ? ਕੀ ਅਸੀਂ ਇੰਨੀ ਰਕਮ ਕਿਸੇ ਕੰਮ ਲਈ ਨਿਵੇਸ਼ ਕਰਕੇ ਕਮਾਈ ਦਾ ਪੱਕਾ ਜ਼ਰੀਆ ਨਹੀਂ ਬਣਾ ਸਕਦੇ? ਸੋਚਣ ਦੀ ਲੋੜ ਹੈ। ਮੇਰੇ ਹਿਸਾਬ ਨਾਲ ਜ਼ਮੀਨਾਂ ਵੇਚ ਕੇ, ਗਹਿਣੇ ਵੇਚ ਕੇ ਜਾਂ ਕਰਜ਼ੇ ਚੁੱਕ ਕੇ ਵਿਦੇਸ਼ ਜਾਣਾ, ਉਹ ਵੀ ਗਲਤ ਤਰੀਕੇ ਨਾਲ, ਕੋਈ ਚੰਗੀ ਸੋਚ ਨਹੀਂ ਹੈ। ਪਰੇਸ਼ਾਨੀਆਂ ਤੇ ਹੱਦ ਦੀ ਮਾਯੂਸੀ ਤੋਂ ਬਚਣ ਲਈ ਗੰਭੀਰਤਾ ਨਾਲ ਵਿਚਾਰ ਕਰਨ ਦੀ ਲੋੜ ਹੈ।